ਜਿਵੇਂ ਹਨਾ ਕਿਸੇ ਨੇ ਮੈਨੂੰ ਦੱਸਿਆ ਵੀ ਹਾਂ ਕੋਈ ਬੰਦਾ ਕੈਨੇਡਾ ਆਇਆ, ਤਿੰਨ ਸਾਲ ਤਿੰਨ ਸਾਲ ਹੀ ਨਹੀਂ ਹੋਏ ਨੇ ਉਹਨੂੰ, ਤਿੰਨ ਸਾਲ ਦੇ ਵਿੱਚੋਂ ਪੌਣੇ ਦੋ ਸਾਲ ਤਾਂ ਸਟੱਡੀ ਦੇ ਹੋ ਗਏ, ਉਹਦੇ ਵਿੱਚ ਉਹਨੇ ਸਟੱਡੀ ਵੀ ਕਰੀ ਤੇ ਤਿੰਨ ਸਾਲ ਦੇ ਵਿੱਚ ਵਿੱਚ ਪੀ ਆਰ ਵੀ ਹੋ ਗਿਆ, ਜਿਹੜਾ ਕਿ ਮੈਨੂੰ ਇੰਪੋਸੀਬਲ ਲੱਗਦਾ।
ਹੂੰ ਹੂੰ ਹੂੰ
ਤੇ ਉਹਦੇ ਵਿੱਚ ਵਿੱਚ ਉਹਨੇ ਚਾਲੀ ਪੰਤਾਲੀ ਲੱਖ ਦੀ ਇੰਡੀਆ ਦੇ ਵਿੱਚ ਕੋਠੀ ਵੀ ਪਾਤੀ।
ਹੂੰ
ਆਇਆ ਉਹ ਜ਼ਮੀਨ ਵੇਚ ਕੇ ਸੀ, ਪਹਿਲਾਂ ਉਹਦੇ ਕੋਲ ਕੁਝ ਨਹੀਂ ਸੀ।
ਹੂੰ ਮੇਰੇ ਲਵੇ ਦੋ ਤਿੰਨ ਪ੍ਰੂਫ ਤੱਕ ਨੇ ਸਾਰੀ ਗੱਲਾਂ ਦੇ ਵੀ ਹਾਂ ਭਾਈ ਜਿਨ੍ਹਾਂ ਦੇ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਡਾਲਰ ਕੰਪਨੀਆਂ ਨੇ ਮਾਰੇ ਨੇ ਕਾਰਨ।
ਹੂੰ ਹੁਣ ਕਈ ਵਾਰ ਇਹ ਹੁੰਦਾ ਨਾ, ਹੁਣ ਬਾਹਰਲੇ ਕਹਿ ਤਾਂ ਦਿੰਦੇ ਨੇ ਅਸੀਂ ਬਿਜੀ ਹਾਂ, ਪਰ ਜਦੋਂ ਕਿਸੇ ਪਿੰਡ ਤੋਂ ਕਿਸੇ ਰਿਸ਼ਤੇਦਾਰ ਦਾ, ਦੋਸਤ ਮਿੱਤਰ ਦਾ ਮੈਸੇਜ ਆਉਂਦਾ ਨਾ, ਐਂ ਤਾਂ ਬੰਦਾ ਦੋ ਦਿਨ ਰਿਪਲਾਈ ਨਾ ਕਰੇ, ਫਿਰ ਉਹ ਬਾਅਦ ਜੋ ਕਹਿਣਾ ਇਹੀ ਆ ਕਿ ਬਿਜ਼ੀ ਆ, ਚਾਹੇ ਮੈਸੇਜ ਨੋਟੀਫਿਕੇਸ਼ਨ ਤੋਂ ਦਸ ਵਾਰ ਦੇਖ ਲਿਆ ਹੋਵੇ।
ਹੂੰ ਹਾਂ, ਕੀ ਹਾਲ ਨੇ ਰਣਵੀਰ?
ਬਸ ਹਾਲ ਤਾਂ ਵਧੀਆ ਨੇ, ਸੋਚਾਂ ਦੇ ਵਿੱਚ ਡੁੱਬਿਆ ਹਾਂ।
ਹਾਲ ਆਪਾਂ ਕਈ ਵਾਰ ਪੁੱਛ ਲੈਂਦੇ ਹਾਂ ਨਾ, ਲੋਕ ਵੀ ਕਹਿਣਗੇ ਵੀ ਯਾਰ ਵੀਡੀਓ ਤਾਂ ਇੱਕ ਦਿਨ 'ਚ ਬਣਾ ਲੈਂਦੇ ਨੇ, ਹਾਂ ਵਾਰ-ਵਾਰ ਪੁੱਛੀ ਜਾਂਦੇ ਨੇ ਯਾਰ, ਆਦਤ ਪੈ ਗਈ। ਤੇ ਯਾਰ ਥੋੜ੍ਹਾ ਜਿਹਾ ਮੈਂਟਲ ਹੈਲਥ 'ਤੇ ਗੱਲ ਕਰੀਏ ਅੱਜ ਯਾਰ, ਵੀ ਜਿਹੜਾ ਇੱਕ ਤਾਂ ਲੋਕ ਮਿਸ ਬਹੁਤ ਰਹੇ ਨੇ। ਮੈਂ ਅੱਜ ਇਹ ਖਬਰ ਪੜ੍ਹ ਕੇ ਹਟਿਆ, ਦਿਲਪ੍ਰੀਤ ਸਿੰਘ ਨਾਂ ਦਾ ਮੁੰਡਾ ਛੇ ਫੁੱਟ ਕੱਦ ਹੈ ਨਾ, ਅਤੇ ਉਹ ਮੁੰਡਾ ਮਿਸਿੰਗ ਹੈ ਨਾ।
ਹੂੰ
ਅਤੇ ਮੈਂ ਨਾ ਉਹ Penducanadian ਦੇ ਪੇਜ 'ਤੇ ਦੇਖੀ ਸੀਗੀ।
ਯਾਰ ਇਹ ਤਾਂ ਰੋਜ਼ ਦਾ ਹੀ ਹੋ ਰਿਹਾ।
ਅਤੇ ਹੁਣ ਆਈ ਨਹੀਂ ਨਾ ਪਤਾ ਲੱਗ ਰਿਹਾ ਵੀ ਇਹਦੇ ਪਿੱਛੇ ਕਾਰਨ ਕੀ ਨੇ ਹੈ ਨਾ। ਐਂ ਪਤਾ ਲੱਗਦਾ ਵੀ ਲਾਸਟ ਆਹ ਤਰੀਕ ਨੂੰ ਮੁੰਡਾ ਦੇਖਿਆ ਗਿਆ। ਮੈਂ ਹੀ ਨਾ ਵੀ ਮੈਨੂੰ ਤਾਂ ਐਂ ਲੱਗਦਾ ਵੀ ਕਿਤੇ ਨਾ ਕਿਤੇ ਯਾਰ ਆਹੀ ਕਾਰਨ ਵੱਡਾ ਹੈ ਵੀ ਜਿਹੜਾ ਦਿਮਾਗ 'ਤੇ ਲੋਡ ਪੈਂਦਾ ਹੈਗਾ, ਉਰੋਂ ਕੰਮ ਦਾ ਨਹੀਂ ਮਿਲਦਾ, ਮਿਲਣ ਕੰਮ ਦਾ ਨਾ ਮਿਲਣਾ ਹੈ ਨਾ, ਹੋਰ ਕਈ ਕਾਰਨ ਬਣ ਜਾਂਦੇ ਨੇ। ਕਈ ਵਾਰ ਕੋਈ ਰਿਲੇਸ਼ਨਸ਼ਿਪ ਨਹੀਂ ਬੰਦੇ ਦਾ ਸਹੀ ਚੱਲ ਰਿਹਾ ਹੁੰਦਾ ਨਾ, ਉਹ ਬਹੁਤ ਵੱਡੇ ਅੱਜ ਕੱਲ੍ਹ ਕਾਰਨ ਬਣ ਰਹੇ ਨੇ।
ਹੂੰ
ਅਤੇ ਮੇਨ ਤਾਂ ਇਹੀ ਕਾਰਨ ਹੋ ਸਕਦੇ ਨੇ ਕਿ ਜਿਹੜੇ ਇੱਕ ਬਈ ਉਹੀ ਗੱਲ ਆ, ਫਿਰ ਪੈਸਾ ਹੀ ਸਭ ਤੋਂ ਵੱਡੀ ਚੀਜ਼ ਆ ਹੈ ਨਾ। ਪੈਸਾ ਆ ਜਾਂਦਾ ਹੈਗਾ, ਪੈਸਾ ਹੁਣ ਤਾਂ ਹੀ ਆਊ ਜੇ ਬੰਦੇ ਨੂੰ ਕੰਮ ਲਗਾਤਾਰਤਾ ਦੇ ਵਿੱਚ ਮਿਲੂਗਾ। ਹੋਰ ਬਹੁਤ ਚੀਜ਼ਾਂ ਆ ਜਾਂਦੀਆਂ ਨੇਗੀਆਂ, ਜਿਵੇਂ ਲਾ ਲਾ ਵੀ ਕਈ ਵਾਰ ਆਪਾਂ ਪਹਿਲਾਂ ਗੱਲ ਕੀਤੀ ਸੀ ਅਸੀਂ ਨੇ ਵੀ ਟਰੱਕ ਕੰਪਨੀ ਵਾਲੇ, ਅਸੀਂ ਤਾਂ ਟਰੱਕਾਂ ਦੀ ਗੱਲ ਕਰਾਂਗੇ ਯਾਰ, ਹੋਰ ਬਥੇਰੇ ਨੇ ਉਰੇ, ਪੈਸੇ ਬੜੇ ਮਾਰ ਲੈਂਦੇ ਨੇ ਲੋਕ ਲੋਕਾਂ ਦੇ।
ਬਿਲਕੁਲ।
ਮੈਨੂੰ ਨਾ ਇੱਕ ਅੰਕਲ ਦਾ comment ਆਇਆ, ਉਹ ਕਹਿੰਦੇ ਵੀ ਮੇਰਾ ਬੇਟਾ ਵੀ ਟਰੱਕ ਚਲਾਉਂਦਾ ਹੈ ਨਾ, ਅਤੇ ਟਰੱਕ ਚਲਾਉਂਦੇ ਚਲਾਉਂਦੀ ਉਹਨੇ ਪੀ ਆਰ ਲੈ ਲਈ ਅਤੇ ਵਧੀਆ ਚਲਾ ਰਿਹਾ, ਸਾਰਾ ਕੁਛ ਸਹੀ ਚਲਾ ਰਿਹਾ। ਅਤੇ ਤੁਹਾਡੀ ਗੱਲ ਮੈਂ ਉਹਨੂੰ ਕਹੀ ਵੀ ਇੱਦਾਂ ਹੋ ਸਕਦਾ, ਉਹ ਕਹਿੰਦਾ ਵੀ ਨਹੀਂ ਡੈਡੀ ਵੀ ਇੱਦਾਂ ਨੈਗੇਟਿਵ ਗੱਲ ਨਾ ਸੁ ਸੁਣਿਆ ਕਰੋ ਤੁਸੀਂ।
ਹੂੰ
ਹੁਣ ਗੱਲ ਐਂ ਹੈ, ਜੇ ਕਿਸੇ ਦਾ ਸਹੀ ਚੱਲ ਰਿਹਾ ਇਹਦਾ ਮਤਲਬ ਐਂ ਥੋੜ੍ਹੀ ਵੀ ਸਾਰਿਆਂ ਦਾ ਹੀ ਸਹੀ ਚੱਲ ਰਿਹਾ।
ਬਿਲਕੁਲ।
ਤੁਹਾਡਾ ਸਹੀ ਚੱਲ ਰਿਹਾ, ਸਾਡਾ ਸਹੀ ਚੱਲ ਰਿਹਾ, ਜ਼ਰੂਰੀ ਥੋੜ੍ਹਾ ਵੀ ਸਾਡੇ ਨਾਲ ਦੇ ਦਾ ਵੀ ਸਹੀ ਚੱਲ ਰਿਹਾ।
ਉਹੀ ਗੱਲ ਆ।
ਮੇਰੇ ਲਵੇ ਦੋ ਤਿੰਨ ਪ੍ਰੂਫ ਤੱਕ ਨੇ ਸਾਰੀ ਗੱਲਾਂ ਦੇ ਵੀ ਹਾਂ ਭਾਈ ਜਿਨ੍ਹਾਂ ਦੇ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਡਾਲਰ ਕੰਪਨੀਆਂ ਨੇ ਮਾਰੇ ਨੇ, ਮੇਰੇ ਤਾਂ ਪ੍ਰੂਫ ਨੇ ਉਹ ਚੀਜ਼ਾਂ।
ਹੂੰ ਬਿਲਕੁਲ
ਚੱਕਰ ਆਏ ਆ ਵੀ ਜੇ ਤੁਹਾਡਾ ਅੱਜ ਸਹੀ ਚੱਲ ਰਿਹਾ ਤਾਂ ਜ਼ਰੂਰੀ ਨਹੀਂ ਹੈ ਤੁਹਾਡਾ ਕੱਲ੍ਹ ਨੂੰ ਵੀ ਸਹੀ ਚੱਲੂਗਾ।
ਬਿਲਕੁਲ ਬਿਲਕੁਲ।
ਅਸੀਂ ਤਾਂ ਗੱਲ ਕਰਨੀ ਹੈ ਕਿਉਂਕਿ ਸਾਡੇ ਲਵੇ ਪਲੇਟਫਾਰਮ ਹੈ, ਅਸੀਂ ਤਾਂ ਗੱਲ ਕਰ ਰਹੇ ਹਾਂ।
ਹੂੰ
ਅਤੇ ਇਹ ਗੱਲਾਂ ਤੁਹਾਡੇ ਸਾਹਮਣੇ ਆਉਣੀਆਂ ਵੀ ਜ਼ਰੂਰੀ ਨੇ ਵੀ ਭਾਈ ਪ੍ਰੀਕੌਸ਼ਨ ਜ਼ਰੂਰੀ ਨੇ। ਅਸੀਂ ਤੁਹਾਨੂੰ ਪ੍ਰੀਕੌਸ਼ਨ ਰੱਖਣ ਵਾਸਤੇ ਕਹਿਣਾ ਵੀ ਕੁਛ ਕੁ ਚੀਜ਼ਾਂ ਦਾ ਤੁਸੀਂ ਧਿਆਨ ਰੱਖੋ,
ਹਾਂ।
ਉਹ ਗੱਲ ਆ। ਅਤੇ ਚਲੋ ਕੋਈ ਨਹੀਂ, ਨੀਚੇ ਵੀਡੀਓ ਅਟੈਚ ਕਰ ਦਾਂਗੇ ਹੈ ਨਾ, ਅਤੇ ਉਹ ਸਾਡੀ ਵੀਡੀਓ ਜ਼ਰੂਰ ਦੇਖ ਲਿਓ ਇੱਕ ਵਾਰ ਦੁਬਾਰੇ।
ਤੇ ਹਾਂ, ਹੁਣ ਰਣਵੀਰ ਟੌਪਿਕ 'ਤੇ ਵਾਪਸ ਆਈਏ, ਤੂੰ ਉਹ ਦੱਸ ਮੈਨੂੰ ਪਹਿਲਾਂ ਕੀ ਕਹਿੰਦਾ ਸੀਗਾ?
ਮੈਂ ਤਾਂ ਦਲੇਰ ਇਹ ਕਹਿ ਰਿਹਾ ਸੀ ਕਿ ਚੱਲ ਆਪਾਂ ਦਰਸ਼ਕਾਂ ਨੂੰ ਪਹਿਲਾਂ ਹੀ ਆਪਾਂ ਉਲਝਣ ਵਾਲੀਆਂ ਗੱਲਾਂ ਕਿਉਂ ਦੱਸੀਏ, ਸਟਾਰਟਿੰਗ ਤੋਂ ਆਪਾਂ ਇਹ ਦੱਸਦੇ ਹਾਂ ਕਿ ਹਾਂ ਜਿਹੜੇ ਆਪਣੇ ਵਿਊਅਰ ਦੇਖ ਰਹੇ ਨੇ, ਜਿਨ੍ਹਾਂ ਦੀ ਉਮਰ ਲਾ ਲਾ ਚੱਲ ਪੱਚੀ ਤੋਂ ਲੈ ਕੇ ਪੱਚੀ ਤੋਂ ਉੱਪਰ ਉੱਪਰ ਆ, ਆਪਾਂ ਅੱਜ ਦੇ ਹਿਸਾਬ ਨਾਲ, ਕਿਉਂਕਿ ਆਪਾਂ ਆਪਦੇ ਹਿਸਾਬ ਨਾਲ ਹੀ ਗੱਲ ਕਰ ਰਹੇ ਹਾਂ ਇਸ ਟਾਈਮ, ਉਹ ਦੱਸੋ ਵੀ ਹਾਂ ਬਚਪਨ ਦੇ ਵਿੱਚ ਜਾਂ ਫਿਰ ਇੰਡੀਆ ਦੇ ਵਿੱਚ ਜਦੋਂ ਆਪਾਂ ਰਹਿੰਦੇ ਰਹੇ ਹਾਂ, ਪੰਜਾਬ 'ਚ ਰਹਿੰਦੇ ਰਹੇ ਹਾਂ, ਤਾਂ ਕਿਹੜੀ ਕਿਹੜੀ ਚੀਜ਼ਾਂ ਤੁਹਾਨੂੰ ਖੁਸ਼ੀ ਦਿੰਦੀਆਂ ਸੀ?
ਹਾਂ। ਹੂੰ ਹੂੰ
ਆਪਾਂ ਨੂੰ ਫੈਮਿਲੀ, ਆਪਾਂ ਨੂੰ ਯਾਰ ਦੋਸਤ, ਠੀਕ ਆ।
ਹੂੰ
ਮੈਂ ਕਹਿੰਦਾ ਸਵੇਰੇ ਇਕੱਠੇ ਚਾਰ ਸਵੇਰੇ ਇਕੱਠੇ ਹੋ ਕੇ ਚਾਰ ਵਜੇ ਜਾਂ ਪੰਜ ਵਜੇ ਗੁਰੂ ਘਰ ਜਾਣਾ, ਉਹ ਖੁਸ਼ੀ ਦਿੰਦਾ ਸੀ।
ਹੂੰ
ਯਾਰਾਂ ਦੋਸਤਾਂ ਨਾਲ ਸ਼ਹਿਰ ਜਾਣਾ, ਉਹ ਖੁਸ਼ੀ ਦਿੰਦਾ ਸੀ।
ਹੂੰ।
ਮੈਂ ਕਹਿੰਦਾ ਪਿੰਡ 'ਚ ਕੋਈ ਵਿਆਹ ਹੋਵੇ ਹੈ ਨਾ, ਆਪਣਾ ਚਾਰ ਪੰਜ ਯਾਰਾਂ ਦੋਸਤਾਂ ਨੇ ਇਕੱਠੇ ਹੋ ਕੇ ਬੱਸ ਚੜ੍ਹ ਕੇ ਜਾਣਾ, ਉਹ ਖੁਸ਼ੀ ਦਿੰਦਾ ਸੀ। ਵਾਲੀਬਾਲ ਖੇਡ ਲਈ ਖੁਸ਼ੀ ਦਿੰਦਾ ਸੀ, ਕ੍ਰਿਕਟ ਖੇਡ ਲਈ ਬੜੀ ਖੁਸ਼ੀ ਮਿਲਦੀ ਸੀ। ਅਤੇ ਉਸ ਤੋਂ ਬਾਅਦ ਜਦੋਂ ਹੀ ਹਾਂ
ਮੈਂ ਇੱਕ ਗੱਲ ਕਰਨੀ ਹੈ ਰਣਵੀਰ, ਇੱਕ ਮਿੰਟ। ਯਾਰ ਯਾਰ ਆ ਕਿਹੜਾ ਆਪਾਂ ਉਤਨੇ ਨਾ ਮੂਡ ਜਿਹਾ ਬਣਿਆ, ਗੋਲ ਗੱਪੇ ਖਾਣ ਵਾਗੇ ਤੇਗੇ ਤੇ ਭਵਾਨੀਗੜ੍ਹ ਵਾਗੇ ਤੇ ਗੋਲ ਗੋਲ ਗੱਪੇ ਖਾ ਲਏ।
ਮੈਨੂੰ ਮੈਨੂੰ ਯਾਦ ਆ,
ਚਾਹ ਗੋਲ ਗੱਪੇ ਖਾਣ ਦਾ ਨਹੀਂ ਇੰਨਾ ਹੁੰਦਾ ਸੀ ਨਾ ਜਿੰਨਾ ਐਂਡ 'ਤੇ ਉਹ ਜਦੋਂ ਬਣਾ ਕੇ ਦਿੰਦਾ ਹੁੰਦਾ ਨਾ ਦਹੀਂ ਪਾ ਕੇ ਪ੍ਰੋਪਰ ਹੈ ਨਾ। ਅਸੀਂ ਤਾਂ ਖਾ ਲਿਆ, ਜਦੋਂ ਤੂੰ ਖਾਣ ਲੱਗਿਆ ਕਰ ਗਿਆ ਸੀ।
ਉਹ ਬਾਬੇ ਮੈਂ ਹੱਥ 'ਚ ਫੜਿਆ, ਹੱਥ 'ਚੋਂ ਪਤਾ ਨਹੀਂ ਹੱਥ 'ਚੋਂ ਥੋੜ੍ਹਾ ਜਿਹਾ ਰਹਿ ਗਈ ਪਾਪੜੀ ਜੀ, ਸਾਰਾ ਥੱਲੇ ਗਿਆ। ਫਿਰ ਮੈਂ ਤੇ ਦਲੇਰ ਨੇ ਚਲੋ ਅੱਧਾ ਅੱਧਾ ਖਾਧਾ ਉਦੋਂ ਬਾਅਦ ਦੇ ਵਿੱਚ, ਪਰ it's okay.
ਹਾਂ
ਉਹ ਮੈਮਰੀਆਂ ਹੁੰਦੀਆਂ ਨੇ ਹੈ ਨਾ, ਇਹ ਚੱਲ ਸਾਡਾ ਇੱਕ ਮੈਮਰੀ ਬਚੀ ਸੀ ਹੈ ਨਾ।
ਆਹੋ, ਮੈਮਰੀ ਹੁੰਦੀਆਂ ਨੇ ਨਾ।
ਮੈਮਰੀਆਂ ਆਪਣੀਆਂ ਹੋਰ ਵੀ ਬੜੀਆਂ ਨੇ ਹੈ ਨਾ।
ਹੂੰ।
ਕਿਹੜੀ ਗੇਮ ਜੀ ਆਈ ਸੀ, ਮਿਨੀ ਮਿਲਟੀਆ ਖੇਡਦੀ ਆ ਨਾ ਖੁੰਡ 'ਤੇ ਬੈਠ ਕੇ, ਪਬਜੀ ਤਾਂ ਚੱਲ ਬਾਅਦ 'ਚ ਆਈ ਸੀ, ਕੈਟਾ ਕੈਟਾਕੌਮ ਸਹੀ ਗੱਲ ਆ ਨਾ।
ਮਿਨੀ ਮਿਲਟਰੀ ਆ, ਹੂੰ, ਕੈਟਾਕੌਮਸ। ਹੂੰ
ਅਤੇ ਇਹ ਬੜਾ ਕੁਛ ਹੁੰਦਾ ਸੀ ਹੈ ਨਾ, ਕਦੇ ਕਿਤੇ ਬੈਠ ਕੇ ਗੱਲਾਂ ਕਰ ਲਈਆਂ, ਹੋਰ ਨਹੀਂ ਕੁਛ, ਕਿਤੇ ਬੈਠ ਕੇ ਆਏ ਨਹੀਂ ਪਤਾ ਵੀ ਫੈਂਟਾ ਲਿਆਏ, ਕੋਕਾ ਲਿਆਏ, ਪਾਰਟੀ ਕਰ ਲਈ ਬਿਨਾਂ ਗੱਲੋਂ ਹੈ ਨਾ।
ਹੂੰ।
ਪਾਰਟੀ ਕਿਹਦੀ ਹੁੰਦੀ ਸੀ?
ਉਹ ਪਾਰਟੀ ਹੁੰਦੀ ਸੀ।
ਪਕੌੜੀਆਂ ਦੀ, ਪਕੌੜੀਆਂ ਦੀ ਪਾਰਟੀ ਹੈ ਨਾ।
ਹੂੰ।
ਕੁਛ ਵੀ ਹੋ ਜਾਂਦਾ ਸੀ ਕਿਸੇ ਟਾਈਮ ਅਤੇ ਆਈ ਨਹੀਂ ਪਤਾ ਚਲੋ ਕਿਸੇ ਦੀ ਮੋਟਰ 'ਤੇ ਜਾਂ ਗਰਮੀਆਂ, ਚਲੋ ਕੱਪੜੇ ਲਾਹੋ ਖੇਤ 'ਚ ਵੜ ਜਾਓ ਹੈ ਨਾ, ਤੁਰ ਫਿਰ ਆਓ ਨਾਲ ਦੇ ਪਿੰਡ ਤੁਰ ਕੇ ਵਗ ਜਾਓ, ਬੜਾ ਕੁਛ ਹੁੰਦਾ ਸੀ।
ਸਹੀ ਗੱਲ ਆ। ਨਹਾਉਣ ਲੱਗ ਗਏ। ਹੂੰ।
ਇਹ ਚੀਜ਼ਾਂ ਦਿੰਦੀਆਂ ਸੀ ਖੁਸ਼ੀ। ਪਰ ਜਦੋਂ ਹੀ ਬਚਪਨ ਦੇ ਲੰਘੇ, ਮੈਂ ਕਹਿੰਦਾ ਆਪਾਂ ਨੋਰਮਲ ਸਾਰਿਆਂ ਦੀ ਗੱਲ ਕਰਦੇ ਹਾਂ, ਵੀਹ ਤੋਂ ਲੈ ਕੇ ਪੱਚੀ ਸਾਲ ਦੀ ਉਮਰ 'ਚ ਜਿਹੜੇ ਲੋਕ, ਜਿਹੜੇ ਸਟੂਡੈਂਟ ਕੈਨੇਡਾ ਆ ਰਹੇ ਨੇ ਜਾਂ ਫਿਰ ਕਿਸੇ ਹੋਰ ਬੇਸ 'ਤੇ ਵੀ ਆ ਰਹੇ ਨੇ, ਤਾਂ ਉਹ ਉਹ ਸਾਰੀਆਂ ਖੁਸ਼ੀਆਂ ਵਾਲੀਆਂ ਚੀਜ਼ਾਂ ਛੱਡ ਕੇ ਇੱਥੇ ਆ ਗਏ ਅਤੇ ਉਹਨਾਂ ਦੇ ਵਿੱਚੋਂ ਇੱਕ ਵੀ ਚੀਜ਼ ਇੱਥੇ ਨਹੀਂ ਹੈਗੀ।
ਸਹੀ ਗੱਲ ਆ। ਹੂੰ ਹੂੰ
ਕਈ ਕਹਿਣਗੇ ਹਾਂ ਯਾਰੀਆਂ ਦੋਸਤੀਆਂ ਹੁੰਦੀਆਂ ਨੇ, ਯਾਰੀਆਂ ਦੋਸਤੀਆਂ ਜਿਹੜੀਆਂ ਪੰਜਾਬ ਤੋਂ ਨਾਲ ਆਈਆਂ ਨੇ ਉਹੀ ਇੱਥੇ ਰਹਿੰਦੀਆਂ ਨੇ।
ਹੂੰ।
ਇੱਥੇ ਵਾਲੀਆਂ ਯਾਰੀਆਂ ਦੋਸਤੀਆਂ ਨਾ ਇੱਥੇ ਮੈਂ ਕਹਿੰਦਾ ਉਦੋਂ ਇੰਡੀਆ 'ਚ ਓਨੇ ਮੌਸਮ ਨਹੀਂ ਹੋਣੇ ਜਿੰਨੀਆਂ ਬਦਲਦੀਆਂ ਰਹਿੰਦੀਆਂ ਨੇ।
ਸਹੀ ਗੱਲ ਆ। ਐਸੇ ਕੱਚੇ ਤੰਦ ਵਾਲੀਆਂ ਨੇ ਕੰਮ।
ਬਿਲਕੁਲ
ਹੂੰ। ਸਹੀ ਗੱਲ ਆ।
ਹਾਂ। ਅਤੇ ਉਹੀ ਆ, ਜਿੰਨੇ ਇੱਥੇ ਇਨਟੇਕ ਹੁੰਦੇ ਨੇ ਨਾ, ਉਨੇ ਟਾਈਮ ਬਾਅਦ ਇੱਥੇ ਦੋਸਤ ਬਦਲਦੇ ਨੇ। ਅਤੇ ਬਹੁਤ ਸਾਰੇ ਹੁੰਦੇ ਨੇ ਇਕੱਠੇ ਬੈਠ ਕੇ, ਮੈਂ ਕਹਿੰਦਾ ਹੋਣਗੇ ਵੀ ਹਾਂ ਇਕੱਠੇ ਬੈਠ ਕੇ ਪੈਗ ਲਾਉਣ ਵਾਲੇ ਵੀ ਰੱਬ ਕਹਿ ਜਾਣਗੇ ਇੱਕ ਦਿਨ, ਅਗਲੇ ਦਿਨ ਗਾਇਬ ਹੋ ਜਾਣਗੇ।
ਬੜੀਆਂ ਗੱਲਾਂ ਹੁੰਦੀਆਂ ਨੇ ਹਨਾ, ਜਿਹੜੇ ਇੱਥੇ ਰਹਿੰਦੇ ਨੇ ਉਹਨਾਂ ਨੂੰ ਤਾਂ ਪਤਾ ਹੀ ਆ। ਕਈ ਵਾਰ ਹਨਾ ਨੋਰਮਲ ਆਪਾਂ ਬੈਠੇ ਸੁਣ ਲੈਂਦੇ ਹਾਂ, ਕੋਈ ਬੰਦਾ ਕੱਢ ਰਿਹਾ ਹੁੰਦਾ, ਗਾਲਾਂ ਕੱਢ ਰਿਹਾ ਹੁੰਦਾ, ਕਹਿੰਦਾ ਮੈਂ ਤਾਂ ਕੈਨੇਡਾ ਆ ਕੇ ਇੱਕ ਗੱਲ ਸੋਚੀ ਆ ਵੀ ਸਾਲਾ ਮੈਂ ਕਿਸੇ ਨੂੰ ਪਿੱਕ ਕਰਨ ਨਹੀਂ ਜਾਣਾ ਹੈਗਾ ਅੱਜ ਤੋਂ ਬਾਅਦ, ਨਾ ਮੈਂ ਕਿਸੇ ਨੂੰ ਸਾਂਭਣਾ, ਨਾ ਕਿਸੇ ਨੂੰ ਪਰੌਂਠੇ ਬਣਾ ਕੇ ਖਵਾਉਣੇ ਨੇ।
ਹੂੰ ਹੂੰ
ਮਤਲਬ ਇਹੀ ਗੱਲ ਮੈਂ ਥੋੜ੍ਹੇ ਦਿਨ ਪਹਿਲਾਂ ਸੁਣ ਕੇ ਹਟਿਆ। ਮੈਂ ਕਿਹਾ ਵੀ ਜਿਹੜੇ ਬੰਦੇ ਪੰਜ ਸੱਤ ਸਾਲ ਪਹਿਲਾਂ ਆ ਗਏ, ਉਹ ਉਹਨਾਂ ਸਾਰਿਆਂ ਦਾ ਵਿਚਾਰਿਆਂ ਦਾ ਇਹੀ ਰੋਣਾ।
ਹੂੰ
ਚਲੋ ਠੀਕ ਹੈ, ਇਹ ਤਾਂ ਆਪਾਂ ਡਿਫਰੈਂਟ ਟੌਪਿਕ ਨਾ ਵਗ ਜਾਈਏ, ਆਪਾਂ ਉਸੇ ਗੱਲ 'ਤੇ ਕਰਦੇ ਹਾਂ ਕਿ ਹਾਂ ਜਿਹੜੀਆਂ ਚੀਜ਼ਾਂ ਆਪਾਂ ਨੂੰ ਖੁਸ਼ੀ ਦਿੰਦੀਆਂ ਸੀ ਇੰਡੀਆ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਜਾਂ ਪਿੰਡ 'ਚ ਹੈ ਨਾ, ਉਹ ਇੱਥੇ ਆ ਕੇ ਬਿਲਕੁਲ ਖਤਮ ਹੋ ਗਈਆਂ।
ਹੂੰ ਆਹੋ। ਹੂੰ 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 ਖਤਮ ਹੋ ਗਈ।
ਅਤੇ ਮੈਂ ਕਹਿੰਦਾ ਵੀ ਆਪਣੀ ਲਾਈਫ ਦੇ ਵਿੱਚ ਇੱਕ ਬਹੁਤ ਵੱਡਾ ਚੇਂਜ ਆ ਗਿਆ ਹੈ ਨਾ। ਇੱਕ ਲਾਈਫ ਜੇ ਆਪਾਂ ਕਹੀਏ ਇੱਧਰ ਅਸੀਂ ਪੋਜ਼ੀਟਿਵ ਤੋਂ ਪੂਰੀ ਨੈਗੇਟਿਵ ਹੋ ਗਈ। ਇਹਦੇ ਵਿੱਚ ਜਿਹੜੀ ਚੀਜ਼ ਦੀ ਕਮੀ ਮੈਂ ਕਹਿੰਦਾ ਵੀ ਮੋਸਟਲੀ ਹੁੰਦੀ ਆ ਪੰਜਾਬ ਦੇ ਵਿੱਚ, ਉਹ ਹੁੰਦੀ ਆ ਖੁੱਲ੍ਹੇ ਪੈਸੇ ਦੀ ਹੈ ਨਾ, ਵੀ ਨੋਰਮਲ ਇਹ ਨਹੀਂ ਹੈਗਾ ਕਿ ਹਾਂ ਕੋਠੀਆਂ ਬਹਿ ਜਾਣਾ ਕਿ ਆਪਦੇ ਆਪਦੇ ਇੰਜੋਏ ਕਰਨ ਵਾਸਤੇ, ਉਹ ਚੀਜ਼ ਦੀ ਕਮੀ।
ਹੂੰ
ਆਪਦਾ ਪੈਸਾ ਜਵਾਕ ਕਮਾਉਣ ਲੱਗ ਜਾਂਦਾ ਹੈ ਨਾ, ਵੀ ਫੋਨ ਲੈ ਲੈਂਦਾ, ਆਈਫੋਨ ਲੈ ਲੈਂਦਾ, ਕੋਈ ਗੱਡੀ ਲੈ ਲੈਂਦਾ।
ਹਾਂ ਹਾਂ ਹਾਂ
ਜਿਹੜੀ ਚੀਜ਼ ਦੀ ਇੰਡੀਆ ਕਮੀ ਹੁੰਦੀ ਆ, ਇੰਡੀਆ ਦੇ ਵਿੱਚ ਘੱਟ ਪੈਸੇ ਨਾਲ ਅਤੇ ਵੱਧ ਦੋਸਤਾਂ ਨਾਲ ਬੰਦਾ ਖੁਸ਼ ਰਹਿੰਦਾ।
ਹੂੰ ਹੂੰ
ਇੱਥੇ ਘੱਟ ਦੋਸਤਾਂ ਨਾਲ ਅਤੇ ਵੱਧ ਪੈਸੇ ਨਾਲ ਵੀ ਬੰਦਾ ਖੁਸ਼ ਨਹੀਂ ਰਹਿ ਸਕਦਾ ਹੈਗਾ।
ਹੂੰ
ਅਤੇ ਉਹ ਕੀ ਕਰਦਾ, ਇੰਨੀਆਂ ਸਾਰੀਆਂ ਚੀਜ਼ਾਂ ਨੂੰ ਮਿਸ ਕਰਦਾ, ਤਿਉਹਾਰਾਂ ਨੂੰ ਮਿਸ ਕਰਦਾ, ਦੀਵਾਲੀ, ਹੋਲੀ ਹੈ ਨਾ, ਜਿਹੜੇ ਆਪਾਂ ਹੋਰ ਨੋਰਮਲ ਵੀ ਨਗਰ ਕੀਰਤਨ 'ਤੇ ਆਪਾਂ ਜਾਂਦੇ ਰਹੇ ਹਾਂ, ਛੋਟੇ ਛੋਟੇ ਚੀਜ਼ਾਂ ਨੂੰ ਜਦੋਂ ਆਪਾਂ ਮਿਸ ਕਰਦੇ ਹਾਂ ਨਾ, ਇੱਥੇ ਬਿਲਕੁਲ ਡਿਫਰੈਂਟ ਇਨਵਾਇਰਮੈਂਟ ਹੋ ਜਾਂਦਾ ਅਤੇ ਉਹਦੇ ਵਿੱਚ ਬੰਦਾ ਸਿਰਫ ਜਾਂ ਤਾਂ ਕਹਿ ਸਕਦਾ ਕਿ ਮਟੀਰੀਅਲਿਸਟਿਕ ਹੋ ਜਾਂਦਾ, ਸਿਰਫ ਪੈਸੇ ਬਾਰੇ ਸੋਚਣ ਲੱਗ ਜਾਂਦਾ ਅਤੇ ਦਿਮਾਗ ਦੇ ਵਿੱਚ ਸਿਰਫ ਪੈਸਾ ਚੱਲਦਾ ਕਿ ਅੱਜ ਮੈਂ ਕਿਵੇਂ ਕਮਾਉਣਾ, ਕੱਲ੍ਹ ਨੂੰ ਕਿਵੇਂ ਕਮਾਉਣਾ, ਹੁਣ ਕੱਲ੍ਹ ਨੂੰ ਮੈਂ ਕਿਹੜੀ ਕੀ ਕਰਨਾ, ਗੱਡੀ ਲੈਣੀ ਆ, ਫੋਨ ਲੈਣਾ, ਕੋਠੀ ਪਾਉਣੀ ਆ, ਆਹ ਗੱਲਾਂ ਹੀ ਚੱਲੀ ਜਾਂਦੀਆਂ ਨੇ।
ਹੂੰ ਹੂੰ ਸਹੀ ਗੱਲ ਆ। ਹੂੰ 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 ਹੂੰ
ਇਹ ਚੀਜ਼ ਦੇ ਵਿੱਚ ਹੁਣ ਜਿਵੇਂ ਆਪਾਂ ਨੋਰਮਲ ਕੋਈ ਇੰਜਣ ਦੀ ਗੱਲ ਕਰ ਲਈਏ ਹੈ ਨਾ, ਕਿਸੇ ਨੂੰ ਵੱਧ ਚੱਲਦਾ ਰਹੇ, ਦੋ ਦਿਨ ਚੱਲਦਾ ਰਹੇ, ਉਹ ਗਰਮ ਹੋ ਜਾਂਦਾ, ਗਰਮ ਹੋ ਕੇ ਉਸ ਤੋਂ ਬਾਅਦ ਜਵਾਬ ਦੇ ਜੇ, ਉਵੇਂ ਹੀ ਇੱਥੇ ਦਿਮਾਗ ਦਾ ਕੰਮ ਹੋ ਜਾਂਦਾ।
ਹੂੰ
ਉਹਨੂੰ ਐਂਟਰਟੇਨਮੈਂਟ ਨਹੀਂ ਲੱਭਦਾ, ਉਹਨੂੰ ਸਕੂਨ ਨਹੀਂ ਮਿਲਦਾ, ਉਹਨੂੰ ਠੰਡੀ ਹਵਾ ਦਾ ਬੁੱਲਾ ਨਹੀਂ ਮਿਲਦਾ ਹੈਗਾ।
ਸਹੀ ਗੱਲ ਆ।
ਉਸ ਤੋਂ ਬਾਅਦ ਉਹਦਾ ਫਰਕ ਪੈਣਾ ਸ਼ੁਰੂ ਹੋ ਜਾਂਦਾ। ਜਦੋਂ ਆਪਾਂ ਨੋਰਮਲੀ ਗੱਲ ਕਰਦੇ ਹਾਂ, ਇੱਥੇ ਵੀ ਦੇਖਿਆ ਕਈ ਕਈ ਲੋਕਾਂ ਦੇ ਨਾ ਸੁਭਾਅ ਦੇ ਵਿੱਚ ਫਰਕ ਪੈਂਦਾ ਰਹਿੰਦਾ, ਦਿਨੋਂ ਦਿਨ ਦਿਨੋਂ ਦਿਨ ਉਹ ਥੋੜ੍ਹੇ ਰੂਡ ਹੋਣ ਲੱਗ ਜਾਂਦੇ ਨੇ।
ਹੂੰ ਹੂੰ
ਉਹ ਸਿਰਫ ਇਸੇ ਕਰਕੇ ਹੁੰਦਾ।
ਬਹੁਤ ਫਰਕ ਪੈਂਦਾ। ਕਈ ਵਾਰ ਨਾ ਕੋਈ WhatsApp 'ਤੇ ਮੈਸੇਜ ਆਵੇ, ਕਈ ਕਿੱਦਾਂ ਰਿਪਲਾਈ ਵੀ ਨਹੀਂ ਕਰ ਕਰਦੇ ਹੈ ਨਾ, ਉਹ ਚੀਜ਼ ਕਿਤੇ ਨਾ ਕਿਤੇ ਸਮਝ ਆਉਂਦੀ ਹੈ ਵੀ ਹਾਂ ਕਾਰਨ ਹੈ।
ਨਹੀਂ, ਬਿਲਕੁਲ ਬਿਲਕੁਲ। ਹੁਣ ਕਈ ਵਾਰ ਇਹ ਹੁੰਦਾ ਨਾ, ਹੁਣ ਬਾਹਰਲੇ ਕਹਿ ਤਾਂ ਦਿੰਦੇ ਨੇ ਅਸੀਂ ਬਿਜੀ ਹਾਂ, ਪਰ ਜਦੋਂ ਕਿਸੇ ਪਿੰਡ ਤੋਂ ਕਿਸੇ ਰਿਸ਼ਤੇਦਾਰ ਦਾ, ਦੋਸਤ ਮਿੱਤਰ ਦਾ ਮੈਸੇਜ ਆਉਂਦਾ ਨਾ, ਐਂ ਤਾਂ ਬੰਦਾ ਦੋ ਦਿਨ ਰਿਪਲਾਈ ਉਹ ਨਾ ਕਰੇ, ਫਿਰ ਉਹ ਤੋਂ ਬਾਅਦ ਜੋ ਕਹਿਣਾ ਇਹੀ ਆ ਕਿ ਬਿਜ਼ੀ ਆ, ਚਾਹੇ ਮੈਸੇਜ ਨੋਟੀਫਿਕੇਸ਼ਨ ਤੋਂ ਦਸ ਵਾਰ ਦੇਖ ਲਿਆ ਹੋਵੇ, ਕਿਉਂਕਿ ਬੰਦਾ ਬੰਦੇ ਨੂੰ ਇਹ ਹੁੰਦਾ।
ਹੂੰ ਹਾਂ ਸਹੀ ਗੱਲ ਆ, ਉਹੀ ਗੱਲ ਆ ਵੀ ਉਹਨੂੰ ਮਤਲਬ ਕਿੰਨਾ ਸਬਕੌਂਸ਼ੀਅਸ ਮਾਈਂਡ ਤੇ ਉਹਨੂੰ ਪਤਾ ਹੁੰਦਾ ਵੀ ਮੈਸੇਜ ਆਇਆ ਹੋਇਆ।
ਹਾਂ, ਹੁਣ ਬੰਦਾ ਚਾਹੇ ਜਿੰਨਾ ਮਰਜ਼ੀ ਬਿਜ਼ੀ ਹੋਵੇ, ਪਰ ਉਹਨੂੰ ਪਤਾ ਬੈਕ ਦੇ ਵਿੱਚ ਟਾਈਮ ਲੱਗੇ, ਮੈਸੇਜ ਰਿਪਲਾਈ ਕਰਨ 'ਤੇ ਕਿੰਨਾ ਟਾਈਮ ਲੱਗ ਜਾਂਦਾ, ਪਰ ਉਹ ਰਿਪਲਾਈ ਇਸ ਕਰਕੇ ਨਹੀਂ ਕਰ ਪਾਉਂਦਾ ਹੈਗਾ ਕਿਉਂਕਿ ਉਹਦਾ ਦਿਮਾਗ ਹੋਰ ਕੰਮਾਂ ਦੇ ਵਿੱਚ ਇੰਨਾ ਕੁ ਜ਼ਿਆਦਾ ਬਿਜ਼ੀ ਆ ਕਿ ਉਹ ਉਹ ਸਾਰੀਆਂ ਦੋਸਤੀ ਮਿੱਤਰ ਲਈ ਮਿੱਤਰਤਾ ਵਾਲੀਆਂ ਚੀਜ਼ਾਂ ਨੂੰ ਤਿਆਗ ਦਿੰਦਾ ਬਿਲਕੁਲ।
ਬਿਲਕੁਲ। ਹੂੰ
ਉਹਦੇ ਲਈ ਇੰਜੋਏ ਕੀ ਹੁੰਦਾ, ਚਲੋ ਜੀ ਹੈ ਨਾ ਵੀਕਐਂਡ 'ਤੇ ਚੱਲ ਥੋੜ੍ਹਾ ਬਹੁਤ ਆਪਾਂ ਬੈਠ ਕੇ ਯਾਰਾਂ ਦੋਸਤਾਂ ਨੂੰ ਮਿਲ ਲਏ, ਜਾਂ ਜਿਹੜੇ ਪੁਰਾਣੇ ਹੋ ਗਏ ਚੱਲ ਬੀਚ 'ਤੇ ਜਾਈਏ। ਹੁਣ ਬੀਚ 'ਤੇ ਜਾ ਕੇ ਆਪਣਾ ਬੀਚ 'ਤੇ ਕੀ ਕੰਮ ਆ ਦਲੇਰ, ਠੀਕ ਆ, ਮਤਲਬ ਫਿਰ ਵੀ ਦੇਖੇ ਨੇ ਮੈਂ punjabi ਕਈ ਜਾਂਦੇ ਹਨਾ ਬੀਚ ਤੇ ਜਾਣਗੇ, ਬੀਚ ਤੇ ਕੁਛ ਨਹੀਂ ਕਰਨਾ ਹੈਗਾ, ਬਸ ਇੱਕ ਉਹ ਇੱਕ ਇੱਥੇ ਦੀ ਇੰਜੋਏ ਕਰਨ ਦੀ ਰੀਤ ਬਣੀ ਹੋਈ ਹੈ ਨਾ ਕਿ ਹਾਂ ਚਲੋ ਜੀ ਵੀਕਐਂਡ ਆ ਗਿਆ, ਬੀਚ ਤੇ ਚਲੋ।
ਸਹੀ ਗੱਲ ਹੈ।
ਗੋਰਿਆਂ ਦਾ ਡਿਫਰੈਂਟ ਆ, ਉਹ ਤਾਂ ਕੱਪੜੇ ਲਾ ਕੇ ਵਿੱਚ ਵੜ ਜਾਣਗੇ, ਮਿੱਟੀ 'ਚ ਲਿਟ ਜਾਣਗੇ। ਆਪਣੇ ਵਾਲੇ ਮੈਂ ਕਹਿੰਦਾ ਦਲੇਰ ਨਾ ਤਾਂ ਮਿੱਟੀ 'ਚ ਲਿਟਣ ਵਾਲੇ ਹੋਣਗੇ, ਨਾ ਨਹਾਉਣ ਵਾਲੇ ਹੋਣਗੇ।
ਉਹ ਯਾਰ ਆਪਾਂ ਤਾਂ ਸ਼ਰਟ ਕੱਢਣ ਤੋਂ ਹੀ ਸੰਗੀ ਜਾਂਦੇ ਹੁੰਦੇ ਉੱਥੇ, ਕਾਹਨੂੰ ਉਹ ਬਣਦੀ ਹੈ।
ਹੋਰ ਉਹ ਚੀਜ਼ ਨੂੰ ਫੋਲੋ ਕਰਦੇ ਨੇ ਤੇ ਉਹਦੇ ਨਾਲ ਦਿਮਾਗ ਦੇ ਵਿੱਚ ਸਟ੍ਰੈਸ ਵਧਣ ਲੱਗ ਜਾਂਦਾ।
ਹੂੰ
ਤੇ ਉਸ ਤੋਂ ਬਿਨਾਂ ਇੱਥੇ ਹੋਰ ਵੀ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਨੇ ਹਨਾ, ਕਮਾਈ ਕਈ ਤਾਂ ਦਲੇਰ ਮੈਂ ਤੈਨੂੰ ਮੈਂ ਗੱਲ ਦੱਸਾਂ, ਇੱਕ ਬੰਦੇ ਦੀ ਉਹ ਗੱਲ ਦੱਸਦਾ, ਜਿਵੇਂ ਹਨਾ ਕਿਸੇ ਨੇ ਮੈਨੂੰ ਦੱਸਿਆ ਵੀ ਹਾਂ ਕੋਈ ਬੰਦਾ ਕੈਨੇਡਾ ਆਇਆ, ਤਿੰਨ ਸਾਲ ਤਿੰਨ ਸਾਲ ਹੀ ਨਹੀਂ ਹੋਏ ਨੇ ਉਹਨੂੰ, ਤਿੰਨ ਸਾਲ ਦੇ ਵਿੱਚੋਂ ਪੌਣੇ ਦੋ ਸਾਲ ਤਾਂ ਸਟੱਡੀ ਦੇ ਹੋ ਗਏ, ਉਹਦੇ ਵਿੱਚ ਉਹਨੇ ਸਟੱਡੀ ਵੀ ਕਰੀ ਤੇ ਤਿੰਨ ਸਾਲ ਦੇ ਵਿੱਚ ਵਿੱਚ ਪੀ ਆਰ ਵੀ ਹੋ ਗਿਆ, ਜਿਹੜਾ ਕਿ ਮੈਨੂੰ ਇੰਪੋਸੀਬਲ ਲੱਗਦਾ।
ਹੂੰ ਹੂੰ ਹੂੰ
ਤੇ ਉਹਦੇ ਵਿੱਚ ਵਿੱਚ ਉਹਨੇ ਚਾਲੀ ਪੰਤਾਲੀ ਲੱਖ ਦੀ ਇੰਡੀਆ ਦੇ ਵਿੱਚ ਕੋਠੀ ਵੀ ਪਾਤੀ।
ਹੂੰ
ਆਇਆ ਉਹ ਜ਼ਮੀਨ ਵੇਚ ਕੇ ਸੀ, ਪਹਿਲਾਂ ਉਹਦੇ ਕੋਲ ਕੁਛ ਨਹੀਂ ਸੀ।
ਹੂੰ
ਹੁਣ ਜਦੋਂ ਇਹੀ ਹੀ ਗੱਲ ਕਿਸੇ ਦੇ ਘਰ ਦੇ ਉਸ ਬੱਚੇ ਨੂੰ ਦੱਸਣਗੇ ਜਿਹੜਾ ਉਸ ਤੋਂ ਪਹਿਲਾਂ ਆਇਆ ਹੋਇਆ, ਜਿਹੜਾ ਜਿਹਨੇ ਹਜੇ ਤੱਕ ਜਾਂ ਫਿਰ ਉਵੇਂ ਨਹੀਂ ਕਰਿਆ, ਤਾਂ ਉਹ ਬੰਦੇ ਨੂੰ ਤਾਂ ਫੀਲ ਹੋਊਗਾ ਹੀ।
ਹੂੰ
ਐਵੇਂ ਹੀ ਹਰੇਕ ਬੰਦੇ ਨੂੰ, ਮੈਂ ਮੈਂ ਕਿਸੇ ਦੀ ਇੱਕ ਐਗਜ਼ਾਮਪਲ ਨਹੀਂ ਦੇ ਰਿਹਾ, ਪਰ ਮੈਂ ਇਹ ਕਹਿ ਰਿਹਾ ਕਿ ਵੀ ਮੋਸਟਲੀ ਇਹ ਹੁੰਦਾ ਹੀ ਹੁੰਦਾ, ਕੰਪੈਰੀਜ਼ਨ ਇੰਨਾ ਕੁ ਜ਼ਿਆਦਾ ਹੁੰਦਾ ਨਾ, ਜੇ ਮੈਂ ਕਹਾਂ ਸੌ ਸੌ ਪਰਸੈਂਟ ਦੇ ਵਿੱਚੋਂ ਸੱਤਰ ਅੱਸੀ ਪਰਸੈਂਟ ਦੇ ਬੱਚਿਆਂ ਨੂੰ ਪਿੱਛੋਂ ਪਿੰਡੋਂ ਦੋਸਤ ਮਿੱਤਰ ਭੈਣ ਭਰਾ ਜਾਂ ਫਿਰ ਘਰ ਦੇ ਇਹ ਗੱਲ ਕਹਿੰਦੇ ਹੀ ਨੇ ਵੀ ਉਹਨੇ ਐਂ ਕਰ ਲਿਆ, ਤੂੰ ਨਹੀਂ ਕੀਤਾ। ਫਿਰ ਉਹ ਹੋਰ ਸਟ੍ਰੈਸ ਉਸ ਬੰਦੇ ਦੇ ਸਿਰ 'ਤੇ ਲੈ ਕੇ ਆਉਂਦੀ ਆ, ਜਿਹੜਾ ਕਿ ਉਹਦੇ ਉਹਨੂੰ ਮੈਂਟਲੀ ਅਪਸੈਟ ਕਰਨ ਦੇ ਵਿੱਚ ਆਉਂਦਾ। ਹੁਣ ਦਲੇਰ ਇੰਡੀਆ ਦੇ ਵਿੱਚ ਆਪਾਂ ਨੇ ਕਿੰਨੀਆਂ ਕੁ ਸੁਣੀਆਂ ਸੀ ਹਨਾ ਕਿ ਹਾਂ ਜਵਾਕ ਸਾਈਕੈਟਰਿਸਟ ਕੋਲ ਜਾ ਰਹੇ ਨੇ, ਉਹਨਾਂ ਨੂੰ ਡਾਕਟਰਾਂ ਦੀ ਲੋੜ ਪੈ ਰਹੀ ਆ, ਦਿਮਾਗ ਦੇ ਡਾਕਟਰ ਦੀ।
ਹੂੰ ਹੂੰ
ਮੈਂ ਕਹਿੰਦਾ ਵੀ ਪਤਾ ਹੀ ਮੈਨੂੰ ਤਾਂ ਕੈਨੇਡਾ ਕੇ ਲੱਗਿਆ ਵੀ ਦਿਮਾਗ ਦਾ ਵੀ ਡਾਕਟਰ ਹੁੰਦਾ।
ਹੂੰ
ਮੈਂ ਉਹ ਸੁਣਿਆ ਸੀ ਇੱਕ ਗੱਲ ਆ, ਇੱਕ ਟਰਮ ਬਹੁਤ ਮਸ਼ਹੂਰ ਆ ਹਨਾ ਪੰਜਾਬ 'ਚ ਵੀ, ਪੰਜਾਬ 'ਚ ਨਹੀਂ ਸੌਰੀ ਹਰ ਜਗ੍ਹਾ 'ਤੇ, ਕਿ ਪਾਗਲ ਪਾਗਲ ਹੁਣ ਆਪਾਂ ਨੂੰ ਪਤਾ ਸੀ ਕਿ ਬੰਦਾ ਦਿਮਾਗੀ ਪਾਗਲ ਹੋ ਗਿਆ, ਪਰ ਦਿਮਾਗੀ ਡਿਪਰੈਸ ਹੋ ਗਿਆ, ਦਿਮਾਗੀ ਡਿਪਰੈਸ ਹੋ ਗਿਆ ਦਲੇਰ, ਉਹ ਚੀਜ਼ ਬਹੁਤ ਡਿਫਰੈਂਟ ਆ।
ਹੂੰ ਹੂੰ ਟੈਨਸ਼ਨ ਲੈ ਗਿਆ।
ਠੀਕ ਆ, ਦਿਮਾਗੀ ਪਾਗਲ ਹੋ ਗਿਆ ਤਾਂ ਬੰਦਾ ਉਹ ਆ ਕਿ ਬਿਲਕੁਲ ਆਊਟ ਆਫ ਚਲਾ ਗਿਆ, ਪਰ ਡਿਪਰੈਸ਼ਨ ਬਹੁਤ ਡਿਫਰੈਂਟ ਚੀਜ਼ ਆ ਜਿਹੜੀ ਕੈਨੇਡਾ ਕੇ ਹੀ ਪਤਾ ਲੱਗਣ ਲੱਗਿਆ ਲੋਕਾਂ ਨੂੰ।
ਹੂੰ ਕਈ ਨਾ ਬੰਦਾ ਓਵਰ ਥਿੰਕਰ ਹੋ ਜਾਂਦਾ, ਓਵਰ ਥਿੰਕਰ ਹੋ ਜਾਂਦਾ। ਉਹ ਕਿਤੇ ਨਾ ਕਿਤੇ ਨਾ ਉਹਨੂੰ ਨਿੱਕੀ ਮੋਟੀ ਗੱਲ ਵੀ ਐਂ ਲੱਗਣ ਲੱਗ ਜਾਂਦੀ ਹੈ ਵੀ ਇਹ ਕਿਵੇਂ ਹੈ, ਇਹ ਐਂ ਆ, ਬੜਾ ਡੀਪ ਜਾ ਕੇ ਸੋਚਣ ਲੱਗ ਜਾਂਦਾ ਉਹ ਕਿਤੇ ਨਾ ਕਿਤੇ, ਉਹ ਤਾਂ ਜਾ ਕੇ ਦਿਮਾਗ 'ਤੇ ਤੁਹਾਡੇ ਅਸਰ ਪਾਉਣ ਲੱਗ ਜਾਂਦੀ ਨੇ ਯਾਰ।
ਬਿਲਕੁਲ
ਤਾਂ ਹੀ ਤਾਂ ਕਿਤੇ ਨਾ ਕਿਤੇ ਆਹ ਚੀਜ਼ਾਂ ਹੁੰਦੀਆਂ ਨੇ ਵੀ ਬੰਦਾ ਗਾਇਬ ਹੋ ਜੇ। ਹੁਣ ਬੰਦਾ ਯਾਰ ਐਂ ਦੱਸ, ਹੁਣ ਤੂੰ ਐ ਕੋਈ ਐਡੀ ਟੈਨਸ਼ਨ ਕਿਵੇਂ ਵੱਧ ਜੂਗੀ ਯਾਰ ਵੀ ਤੂੰ ਘਰੋਂ ਹੀ ਵਗ ਜੇ?
ਬਿਲਕੁਲ,
ਇਹ ਤਾਂ ਹੁੰਦੀਆਂ ਨੇ ਜਦੋਂ ਬਹੁਤ ਵੱਡਾ ਤੁਹਾਡਾ ਦਿਮਾਗ ਪ੍ਰੈਸ਼ਰ ਝੱਲ ਜੇ, ਪਤਾ ਨਹੀਂ ਕੀ ਹੁੰਦਾ ਵੀ ਉਦੋਂ ਬਾਅਦ ਮਤਲਬ ਤੁਹਾਨੂੰ ਆਈ ਨਹੀਂ ਸੁੱਧ ਬੁੱਧ ਨਾ ਰਹੇ ਪੈਣਾ ਵੀ ਹੋ ਕੀ ਰਿਹਾ ਹੈਗਾ।
ਹਾਂ ਬਿਲਕੁਲ ਬਿਲਕੁਲ।
ਹੁਣ ਤਾਂ ਹੀ ਤਾਂ ਜਾ ਕੇ ਯਾਰ ਕਿੰਨੀ ਮਿਸਿੰਗ ਰਿਪੋਰਟਾਂ ਡੇਲੀ ਆਉਂਦੀਆਂ ਨੇ ਆਪਣੀਆਂ। ਇਹ ਖਾਸ ਕਰਕੇ ਇਹ ਵੱਡੀਆਂ ਸਿਟੀਆਂ 'ਚ ਆਉਂਦੀਆਂ ਨੇ, ਛੋਟੀਆਂ ਸਿਟੀਆਂ 'ਚ ਦੇਖਣ ਨੂੰ ਨਹੀਂ ਮਿਲਦੀਆਂ ਆਪਾਂ ਨੂੰ ਇਹ ਚੀਜ਼ਾਂ।
ਹੂੰ ਯਾਰ ਹਰੇਕ ਮਹੀਨੇ ਦੋ ਚਾਰ ਤਾਂ ਨਿਊਜ਼ ਆ ਜਾਂਦੀਆਂ ਨੇ ਕਿ ਹਾਂ ਕੋਈ ਬੱਚਾ, ਕੋਈ ਮੁੰਡਾ ਮਿਸਿੰਗ ਹੋ ਗਿਆ, ਕੋਈ ਕੁੜੀ ਮਿਸਿੰਗ ਹੋ ਗਈ, ਹੈ ਨਾ।
ਹੂੰ।
ਅਤੇ ਹੋਰ ਵੀ ਬੜੀਆਂ ਚੀਜ਼ਾਂ ਜਿਹੜੀਆਂ ਆਪਾਂ ਇੱਕ ਅੱਧੀ ਵੀਡੀਓ 'ਚ ਗੱਲ ਕੀਤੀ ਹੈ ਕਿ ਹਾਂ ਇੱਥੇ ਥੋੜ੍ਹਾ ਜਿਹਾ ਨਸ਼ੇ ਦੀ ਓਵਰਡੋਜ਼ ਕਰਕੇ ਵੀ ਬਹੁ ਬਹੁਤ ਜ਼ਿਆਦਾ, ਹੈ ਨਾ, ਹੋ ਰਿਹਾ, ਹਾਰਟ ਅਟੈਕਸ ਦੀ ਪ੍ਰੋਬਲਮ ਆ ਰਹੀ ਆ। ਅਤੇ ਉਹ ਸਿਰਫ ਤਾਂ ਹੀ ਆਉਂਦਾ ਹਾਰਟ ਅਟੈਕ। ਮੈਂ ਹਜੇ ਦਲੇਰ, ਮੈਂ ਤੈਨੂੰ ਸਹੀ ਗੱਲ ਦੱਸਾਂ, ਯਕੀਨ ਨਹੀਂ ਮੰਨਣਾ ਤੂੰ, ਕੱਲ੍ਹ ਰਾਤ ਹੀ ਮੈਂ ਸੁਣ ਕੇ ਹਟਿਆ, ਇੱਕ ਵੀਹ ਸਾਲ ਦੇ ਮੁੰਡੇ ਨੂੰ ਦਿਲ ਦੀ ਪ੍ਰੋਬਲਮ ਹੋ ਗਈ। ਉਹਦੀ ਜਦੋਂ ਈ ਸੀ ਜੀ ਰਿਪੋਰਟ ਆਈ ਨਾ, ਉਹਦਾ ਉਹ ਨਹੀਂ ਸਹੀ ਸੀ, ਦਿਲ ਦੀ ਧੜਕਣ ਨਹੀਂ ਸਹੀ ਸੀ। ਮੈਂ ਕਿਹਾ ਵੀ ਉਸ ਵੀਹ ਸਾਲ ਦੇ ਜਵਾਕ ਨੂੰ ਕੀ ਟੈਨਸ਼ਨ ਪੈ ਗਈ ਸਿਰਫ ਕੈਨੇਡਾ ਆਉਣ ਕਰਕੇ।
ਛੇ।
ਉਹੀ ਆ, ਜਦੋਂ ਉਹ ਇੰਨੇ ਵਧੀਆ ਲਾਈਫ ਦੇ ਵਿੱਚੋਂ ਜਦੋਂ ਬੰਦਾ ਬਿਲਕੁਲ ਪੁੱਠੀ ਜਗ੍ਹਾ 'ਤੇ ਆ ਜਾਂਦਾ, ਮਤਲਬ ਲਾਈਫ ਦੇ ਬਿਲਕੁਲ ਉਲਟੇ ਪਹਿਲੂ ਦੇ ਵਿੱਚ ਆ ਜਾਂਦਾ, ਅਤੇ ਪਹਿਲੀਆਂ ਸਾਰੀਆਂ ਚੀਜ਼ਾਂ 'ਚ ਉਹਨੂੰ ਇੱਕ ਵੀ ਨਹੀਂ ਮਿਲਦੀ, ਤਾਂ ਫਿਰ ਉਸ ਤੋਂ ਬਾਅਦ ਉਹਨੂੰ ਪ੍ਰੋਬਲਮ ਤਾਂ ਆਉਣੀ ਓ ਆ।
ਹੂੰ। ਹੂੰ।
ਹਾਂ, ਉਹਦੇ ਉੱਤੇ ਪ੍ਰੈਸ਼ਰ ਕਿਸ ਗੱਲ ਦਾ ਪਾਈ ਜਾਂਦੇ ਹੋ? ਇੰਡੀਆ ਦੇ ਵਿੱਚ ਹੁਣ ਕਈ ਕਹਿਣਗੇ ਹੈ ਨਾ ਵੀ ਇੰਡੀਆ ਦੇ ਵਿੱਚ ਵੀ ਤਾਂ ਚਲੋ ਲੋਕ ਕੰਮ ਕਰਦੇ ਨੇ, ਉੱਥੇ ਸਪੋਰਟ ਹੁੰਦੀ ਆ, ਮਾਂ ਬਾਪ ਦੀ ਸਪੋਰਟ ਹੁੰਦੀ ਆ, ਸੁਸਾਇਟੀ ਦੀ ਹੁੰਦੀ ਆ, ਮੈਂ ਕਹਿੰਦਾ ਵੀ ਆਪਣੇ ਚਾਚੇ ਤਾਇਆਂ ਦੀ ਸਪੋਰਟ ਹੁੰਦੀ ਆ, ਯਾਰਾਂ ਦੋਸਤਾਂ ਦੀ ਸਪੋਰਟ ਹੁੰਦੀ ਆ, ਅਤੇ ਘ ਘਰੇ ਆ ਕੇ ਰੋਟੀ ਤਾਂ ਮਿਲਦੀ ਆ।
ਸਹੀ ਗੱਲ ਆ।
ਇੱਥੇ ਤਾਂ ਜਵਾਕ ਮੈਂ ਕਹਿੰਦਾ ਵੀ ਜਿਹੜੇ ਇਕੱਲੇ ਆਉਂਦੇ ਨੇ, ਉਹ ਦੋ ਸਾਲ ਤਾਂ ਚੱਜ ਨਾਲ ਰੋਟੀ ਵੀ ਨਹੀਂ ਖਾਂਦੇ ਹੈਗੇ।
ਨਹੀਂ ਖਾਂਦੇ ਯਾਰ, ਇਹ ਮੈਂ ਮੰਨਦਾ ਗੱਲ, ਨਹੀਂ ਰੋਟੀ ਨਸੀਬ ਹੁੰਦੀ।
ਬਿਲਕੁਲ। ਆਹ ਟਿਫਨਾਂ ਟੁਫਨਾਂ ਦਾ ਤਾਂ ਇਹ ਸਿਰਫ ਇੰਸਟਾਗ੍ਰਾਮਾਂ 'ਤੇ ਸ਼ੋਅ ਕਰਦੇ ਨੇ ਕਿ ਹਾਂ ਆਹ ਦੇਖੋ ਫਰੈਸ਼ ਆ, ਆਹ ਕੁਛ ਆ, ਆਹ ਫਿੱਟ ਆ ਜਾਂ ਕੁਛ ਆ। ਉਹ ਤਾਂ ਉਦੋਂ ਬਾਅਦ 'ਚ ਤੁਸੀਂ ਆਪ ਮੰਗਾ ਕੇ ਖਾਓ, ਤੁਹਾਨੂੰ ਪਤਾ ਲੱਗ ਜੂਗਾ।
ਫਰੈਸ਼ ਕੁਛ ਨਹੀਂ ਹੁੰਦਾ ਹੈਗਾ। ਹੂੰ।
ਚਲੋ ਉਹੀ ਆ ਨਾ, ਆਪਾਂ ਸਾਰਿਆਂ ਨੂੰ ਬਸ ਇਹੀ ਕਹਿਣਾ ਕਿ ਜਿਹੜੇ ਵੀ ਪੰਜਾਬ 'ਚ ਦਲੇਰ ਮਾਂ ਬਾਪ ਹੈਗੇ ਨੇ, ਭੈਣ ਭਾਈ ਹੈਗੇ ਨੇ, ਉਹ ਆਪਣੇ ਵੀ ਜਿਹੜੇ ਬਾਹਰ ਗਏ ਨੇ ਨਾ, ਤਾਂ ਉਹਨਾਂ ਦੀ ਮੈਂਟਲ ਹੈਲਥ ਦਾ ਧਿਆਨ ਤੁਸੀਂ ਰੱਖ ਸਕਦੇ ਹੋ।
ਤੇ ਚਲੋ। ਹੂੰ ਹੂੰ ਹੂੰ।
ਇੱਥੇ ਕੋਈ ਨਹੀਂ ਹੈਗਾ ਉਹਨਾਂ ਦੀ ਹੈਲਥ ਦਾ ਧਿਆਨ ਰੱਖਣ ਵਾਲਾ, ਤਾਂ ਤੁਹਾਨੂੰ ਹੀ ਉਹਨਾਂ ਦੀ ਸਪੋਰਟ ਦੇ ਵਿੱਚ ਖੜ੍ਹਨਾ ਪਊਗਾ।
ਸਹੀ ਗੱਲ ਆ।
ਉਹ ਕੋਈ ਹਰੇਕ ਬੰਦੇ ਦੀ ਕਪੈਸਿਟੀ ਹੁੰਦੀ ਆ, ਕੋਈ ਵੱਧ ਕਰ ਲੈਂਦਾ, ਕੋਈ ਘੱਟ ਕਰ ਲੈਂਦਾ, ਪਰ ਕਦੇ ਕਿਸੇ ਨੂੰ ਨਾ ਕੰਪੇਅਰ ਨਾ ਕਰੋ, ਕਿਉਂਕਿ ਕੰਪੈਰੀਜ਼ਨ ਹੀ ਬੱਚਿਆਂ ਦਾ ਫਿਊਚਰ ਖਰਾਬ ਕਰਦਾ। ਠੀਕ ਹੈ, ਚਲੋ ਸਾਰਿਆਂ ਨੂੰ ਰਿਕੁਐਸਟ ਹੀ ਹੈ ਤਾਂ।
ਬਿਲਕੁਲ।
ਬਾਕੀ ਜੇ ਹੈ ਨਾ ਤੁਹਾਨੂੰ ਵੀਡੀਓ ਇਨਫੋਰਮੇਟਿਵ ਲੱਗੀ, ਤੁਸੀਂ ਚਾਹੁੰਦੇ ਹੋ ਕਿ ਤੁਸੀਂ ਆਪਣੇ ਦੋਸਤਾਂ ਮਿੱਤਰਾਂ ਨੂੰ ਜਾਂ ਕਿਸੇ ਰਿਸ਼ਤੇਦਾਰ ਨੂੰ ਭੇਜਣੀ ਆ, ਤਾਂ ਜ਼ਰੂਰ ਭੇਜਿਓ, ਹੈ ਨਾ।
ਤੇ
ਸ਼ੇਅਰ ਕਰੋ, ਗਰੁੱਪਾਂ ਦੇ ਵਿੱਚ ਸ਼ੇਅਰ ਕਰੋ, ਫੇਸਬੁੱਕ 'ਤੇ ਜਾਂ ਇੰਸਟਾਗ੍ਰਾਮ 'ਤੇ ਕਿਤੇ ਵੀ ਸ਼ੇਅਰ ਕਰੋ, ਲਿੰਕ ਸ਼ੇਅਰ ਕਰੋ। ਇਹ ਸਿਰਫ ਚਲੋ ਅਸੀਂ ਇਹ ਨਹੀਂ ਕਹਿ ਰਹੇ ਕਿ ਅਸੀਂ ਵੀਡੀਓ ਬਣਾ ਕੇ ਕੁਛ ਡਿਫਰੈਂਟ ਕਰਤਾ ਵੀ ਅਸੀਂ ਮੈਸੇਜ ਦੇ ਰਹੇ ਹਾਂ। ਜੇ ਤੁਸੀਂ ਇਸ ਵੀਡੀਓ 'ਤੇ ਲਾਈਕ ਜਾਂ comment ਵੀ ਕਰ ਦੋਗੇ ਨਾ, ਸਿਰਫ ਤੁਹਾਡੇ ਕਰਕੇ ਸ਼ਾਇਦ ਇਹ ਵੀਡੀਓ ਹਜ਼ਾਰ ਹੋਰ ਬੰਦੇ ਕੋਲ ਚੱਲ ਜੇ।
ਹੂੰ।
ਤੁਸੀਂ ਵੀ ਇਸ ਵੀਡੀਓ ਦੇ ਵਿੱਚ ਓਨੇ ਹੀ ਯੋਗਦਾਨੀ ਹੋਵੋਗੇ ਜਿੰਨਾ ਕਿ ਅਸੀਂ ਹਾਂ। ਤਾਂ ਜ਼ਰੂਰ comment ਕਰਿਓ ਆਪਣਾ ਆਪਣਾ ਤੁਸੀਂ ਜ਼ਰੂਰ ਇਸ 'ਤੇ ਨਾ ਲਾਈਕ ਕਰੋ, comment ਕਰੋ, ਸ਼ੇਅਰ ਕਰੋ।
ਹੂੰ।
ਸ਼ੇਅਰ ਨਹੀਂ ਕਰਨਾ, ਲਾਈਕ comment ਜ਼ਰੂਰ ਕਰੋ, ਤਾਂ ਵੀ ਤੁਹਾਡਾ ਯੋਗਦਾਨ ਪੈ ਜਾਣਾ। ਅਤੇ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਹੈ ਨਾ ਵੀਡੀਓ ਨੂੰ ਇੱਥੇ ਤੱਕ ਦੇਖਣ ਲਈ।
ਬਿਲਕੁਲ।
ਚੱਲ ਠੀਕ ਹੈ ਦਲੇਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।